ਹੱਥ ਆਹ ਲੱਗ ਰਿਹਾ ਜਿਵੇਂ ਆਪਾਂ
ਅਸੀਂ ਅੱਜ ਤੋਂ ਬੋਲ ਕੇ ਗਏ। ਅਸੀਂ ਸਰਕਾਰ ਦੀਆਂ ਅਣਦੇਖੀਆਂ ਤੋਂ ਮਜਬੂਰ ਹੋ ਕੇ ਸਰਕਾਰ ਦੇ ਵਿਰੁੱਧ ਆਪਣੀਆਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਅਠਾਈ ਮਈ ਦਾ ਧਰਨਾ ਰੱਖਿਆ ਹੈ। ਇਹ ਧਰਨਾ ਸਾਡਾ ਅਜਿਹਾ ਧਰਨਾ ਹੋਵੇਗਾ, ਸਾਡਾ ਪ੍ਰਦਰਸ਼ਨ ਇਸ ਤਰ੍ਹਾਂ ਹੋਵੇਗਾ, ਕੋਈ ਵੀ ਹੁਣ ਇਹਨਾਂ ਮੰਗਾਂ ਨੂੰ ਰੋਕ ਨਹੀਂ ਸਕਦਾ।
ਹਾਂਜੀ।
ਮੈਂ ਰਣਜੀਤ ਸਿੰਘ, ਸੋਸ਼ਲ EMPLOYEES union ਜ਼ਿਲ੍ਹਾ ਬਠਿੰਡਾ ਦਾ ਪ੍ਰਧਾਨ ਹਾਂ। ਸਾਡੀ ਜਿਹੜੀ ਭਰਤੀ ਹੈ B R C, block resource coordinator, I E C ਅਤੇ C D S, ਜਿਹੜਾ ਕਮਿਊਨਿਟੀ ਡਿਵੈਲਪਮੈਂਟ ਸਪੈਸ਼ਲਿਸਟ ਹੁੰਦਾ, ਇਹ ਭਰਤੀ ਪੰਜਾਬ ਦੇ ਵਿੱਚ ਹੋ- ਹੋਈ ਵੀ ਹੈ ਪਹਿਲਾਂ ਤੋਂ, ਕਾਫੀ ਟਾਈਮ ਤੋਂ। ਅਸੀਂ ਬਿਲਕੁਲ ਨਿਗੂਣੀਆਂ ਤਨਖਾਹਾਂ ਤੇ ਪੰਜਾਬ ਦੇ ਲੋਕਾਂ ਦੇ ਲਈ, ਪੰਜਾਬ ਦੇ ਘਰਾਂ ਦੇ ਲਈ, ਜਿਹੜੇ ਘਰਾਂ ਦੇ ਵਿੱਚ ਸਾਡੇ ਵਾਟਰ ਸਪਲਾਈ ਸਕੀਮਾਂ ਦਾ ਜਾਂ ਕਹਿ ਲਈਏ ਵਾਟਰ ਵਰਕਸਾਂ ਦਾ ਪਾਣੀ ਹੈ ਜਿਹੜਾ ਸਾਫ਼ ਸੁਥਰਾ ਪੀਣ ਯੋਗ ਪਾਈਪਡ ਸਪਲਾਈ ਉਹ ਮੁਹੱਈਆ ਕੀਤਾ ਜਾਂਦਾ ਹੈ। ਤੇ ਇਹਦੇ ਵਿੱਚ ਜਿਹੜੇ ਵਰਕਰ ਨੇ, ਸੋਸ਼ਲ ਵਰਕਰ ਕਹਿ ਲਈਏ ਜਾਂ ਬੀਆਰਸੀ ਕਹਿ ਲਈਏ, ਨਿਰਵਿਘਨ ਦਿਨ ਰਾਤ ਕੰਮ ਕਰਦੇ ਨੇ। ਦਿਨੇ ਆਪ ਹਾਜ਼ਰ ਰਹਿ ਕੇ ਅਤੇ ਰਾਤ ਨੂੰ ਆਪਣੇ ਫੋਨ ਨੂੰ ਹਾਜ਼ਰ ਰੱਖ ਕੇ, ਜਦੋਂ ਵੀ ਸਾਡੇ ਅਧਿਕਾਰੀ ਦਾ ਕੋਈ ਫੋਨ ਕਾਲ ਆਉਂਦੀ ਹੈ, ਤੁਰੰਤ ਅਟੈਂਡ ਕਰਨਾ ਪੈਂਦਾ ਹੈ। ਮਾਨਸਿਕ ਸਥਿਤੀ ਸਾਰਾ ਦਿਨ ਕੰਮ ਦੇ ਆਲੇ ਦੁਆਲੇ ਘੁੰਮਦੀ ਰਹਿੰਦੀ ਹੈ। ਬਟ ਇਸ ਦੇ ਬਦਲੇ ਜਿਹੜਾ ਸਾਨੂੰ ਮਿਹਨਤਾਨਾ ਦਿੱਤਾ ਜਾਂਦਾ, ਪਹਿਲਾਂ ਤਾਂ ਉਹ ਬਹੁਤ ਹੀ ਘੱਟ ਹੈ, ਫਿਰ ਉਹਦੇ ਵਿੱਚੋਂ ਲਗਾਤਾਰ ਕੱਟ ਲਗਾਏ ਜਾ ਰਹੇ ਆ। ਕੋਈ ਵੀ ਸਰਕਾਰ ਜਿਹੜਾ ਪਹਿਲਾਂ ਮਿਹਨਤਾਨਾ ਦਿੰਦੀ ਆ, ਉਹਦੇ ਵਿੱਚ ਹਰ ਸਾਲ ਵਾਧਾ ਕਰਦੀ ਹੈ, ਪਰੰਤੂ ਇਸ ਸਰਕਾਰ ਨੂੰ ਪਤਾ ਨਹੀਂ ਕੀ ਹੋ ਗਿਆ ਜਾਂ ਕਿਹੜੇ ਪਾਸੇ ਪੈਸੇ ਦੀ ਲੋੜ ਪੈ ਰਹੀ ਹੈ, ਹਰ ਸਾਲ ਕੋਈ ਨਾ ਕੋਈ ਕਟੌਤੀ ਕਰ ਰਹੀ ਹੈ। ਅਪ੍ਰੈਲ ਦੋ ਹਜ਼ਾਰ ਤੇਈ ਦੇ ਵਿੱਚ ਇਸ ਸਰਕਾਰ ਨੇ ਸਾਡਾ ਜਿਹੜਾ ਤਿੰਨ ਹਜ਼ਾਰ ਰੁਪਇਆ ਤੇ ਚਾਰ ਹਜ਼ਾਰ ਰੁਪਇਆ ਜਿਹੜਾ ਸਾਨੂੰ ਸਫਰੀ ਭੱਤਾ ਮਿਲਦਾ ਸੀ, ਜਿਹਦੇ ਨਾਲ ਅਸੀਂ ਆਪਣੀ ਜਿਹੜੀ ਫੀਲਡ ਦੇ ਵਿੱਚ ਜਾਣ ਲਈ ਕੋਈ ਤੇਲ ਵਗੈਰਾ ਜਾਂ ਬੱਸ ਟਿਕਟ ਜੋ ਵੀ ਹੈ ਉਹ ਖਰਚਾ ਕਰਦੇ ਸੀ, ਉਹ ਬਿਲਕੁਲ ਰੋਕ ਦਿੱਤਾ ਗਿਆ। ਅਸੀਂ ਉਸ ਕੰਮ ਨੂੰ ਫਿਰ ਵੀ ਜਾਰੀ ਰੱਖਿਆ ਇਸੇ ਆਸ 'ਚ, ਕਿਉਂਕਿ ਵੱਖ-ਵੱਖ ਸਮੇਂ ਤੇ ਵਿਭਾਗ ਦੇ ਨਾਲ, ਚਾਹੇ ਸਾਡੇ ਮਾਨਯੋਗ ਐਚਓਡੀ ਸਾਹਿਬ ਸੀ ਜਾਂ ਪ੍ਰਿੰਸੀਪਲ ਸੈਕਟਰੀ ਸੀਗੇ, ਉਹਨਾਂ ਨਾਲ ਵਾਰ-ਵਾਰ ਮੰਗ ਪੱਤਰਾਂ ਰਾਹੀਂ, ਧਰਨਿਆਂ ਰਾਹੀਂ ਆਪਣੀ ਗੱਲਬਾਤ ਰੱਖੀ ਤੇ ਹਰ ਵਾਰ ਸਾਨੂੰ ਲਾਰਾ ਹੀ ਮਿਲਦਾ ਰਿਹਾ।
ਪਹਿਲਗਾਮ ਵਿੱਚ ਬੇਕਸੂਰ ਵਿਅਕਤੀਆਂ 'ਤੇ ਗੋਲੀਆਂ ਮਾਰਨ ਕਰਕੇ ਜੋ ਬੇਕਸੂਰ ਮਾਰੇ ਗਏ ਹਨ, ਉਸ ਕਰਕੇ ਬੀਬਾ ਹਰਸਿਮਰਤ ਕੌਰ ਨੇ ਕੀਤੀ ਬਠਿੰਡਾ ਵਿੱਚ ਸ਼ਿਰਕਤ ਅਤੇ ਕੈਂਡਲ ਮਾਰਚ ਕੱਢ ਕੇ
ਅਸੀਂ ਦੋ ਸਾਲ ਉਸ ਨੂੰ ਲਗਾਤਾਰ ਬਰਦਾਸ਼ਤ ਕੀਤਾ, ਝੂਠੇ ਲਾਰੇ ਬਰਦਾਸ਼ਤ ਕੀਤੇ, ਪਰ ਆਪਣੇ ਕੰਮ ਨੂੰ ਰੁਕਣ ਨਹੀਂ ਦਿੱਤਾ, ਫਿਰ ਵੀ ਕੰਮ ਨੂੰ ਜਾਰੀ ਰੱਖਿਆ। ਆ ਹੁਣੇ ਹੁਣੇ ਹਰ ਸਾਲ ਜਿਹੜੀ ਐਕਸਟੈਂਸ਼ਨ ਕੰਟਰੈਕਟ ਕੰਟਰੈਕਚੁਅਲ ਕਾਮਿਆਂ ਦੀ ਜਾਂ ਕੱਚੇ ਕਾਮਿਆਂ ਦੀ ਹਰ ਸਾਲ ਵਾਧਾ ਹੋਣਾ ਹੁੰਦਾ ਅਗਲੇ ਸਾਲ ਵਾਸਤੇ, ਉਹਦੇ ਵਿੱਚ ਦਸ ਦਸ ਪਰਸੈਂਟ ਜਿਹੜਾ ਇਨਕਰੀਮੈਂਟ ਹੁੰਦਾ।
ਜੋ ਦੁਸ਼ਮਣ ਹਨ ਉਹਨਾਂ ਦੀ ਨਿੰਦਿਆ ਕੀਤੀ ਅਤੇ ਰੋਸ ਜਤਾਇਆ।
ਇਸ ਵਾਰ ਇਹਨਾਂ ਨੇ ਜਿਹੜਾ ਦਸ ਪਰਸੈਂਟ ਸਾਨੂੰ ਇਨਕਰੀਮੈਂਟ ਮਿਲਣਾ ਸੀ, ਉਹ ਵੀ ਬੰਦ ਕਰਤਾ, ਜਿਸ ਦੇ ਰੋਸ ਵਜੋਂ ਅਸੀਂ ਕੀ ਕੀਤਾ ਕਿ ਪਹਿਲਾਂ ਤਾਂ ਕੰਮ ਬੰਦ ਦੀ ਕਾਲ ਕੀਤੀ, ਫਿਰ ਲਿਖਤੀ ਰੂਪ ਵਿੱਚ ਮਾਨਯੋਗ ਐਚਓਡੀ ਸਾਹਿਬ ਨੂੰ ਅਸੀਂ ਸਾਈਟ ਦੇ ਉੱਤੇ ਮੇਲ ਦੇ ਰਾਹੀਂ ਸੂਚਿਤ ਕੀਤਾ ਕਿ ਅਸੀਂ ਅਠਾਈ ਤਰੀਕ ਨੂੰ ਜਿਹੜਾ ਧਰਨਾ ਪੰਜਾਬ ਪੱਧਰ ਤੋਂ ਰੱਖਾਂਗੇ ਅਤੇ ਇਹ ਸਾਡਾ ਧਰਨਾ ਇਸ ਇਸ ਵਾਰ ਇੰਨਾ ਜ਼ਬਰਦਸਤ ਹੋਊਗਾ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਲਤਾੜੇ ਹੋਏ ਮੁਲਾਜ਼ਮ ਹੈ ਜਾਂ ਜਿਨ੍ਹਾਂ ਨੂੰ ਦਬਾਇਆ ਹੋਇਆ ਮੁਲਾਜ਼ਮ ਹੈ, ਉਹਨਾਂ ਦਾ ਏਕਾ ਜਦੋਂ ਇੱਕ ਵਾਰ ਹੋ ਜਾਂਦਾ ਜਾਂ ਇਕੱਠੇ ਹੋ ਕੇ ਚੱਲ ਪੈਂਦੇ ਆ, ਫਿਰ ਮਹਿਕਮੇ ਨੂੰ ਮਜਬੂਰੀ ਵਿੱਚ ਸੁਣਨੀ ਪੈਂਦੀ ਆ। ਸਾਨੂੰ ਉਮੀਦ ਹੈ ਕਿ ਇਹ ਇਸ ਤਰ੍ਹਾਂ ਨਾ ਕਰਨ। ਕਿਉਂ ਕਟੌਤੀਆਂ ਕਰਦੇ ਆ? ਸਾਡਾ ਸਮਾਂ ਰੁਜ਼ਗਾਰ ਬਿਹਤਰ ਤੇ ਹੋਰ ਬਿਹਤਰ ਬਣਾਉਣ ਦੀ ਖਾਤਰ, ਸਾਡਾ ਭਵਿੱਖ ਵਧੀਆ ਬਣਾਉਣ ਦੀ ਖਾਤਰ ਸਾਡਾ ਜਿਹੜਾ ਰੁਜ਼ਗਾਰ ਹੈ ਇਹਨਾਂ ਨੂੰ ਪੱਕਾ ਕਰਨਾ ਚਾਹੀਦਾ, ਲੇਕਿਨ ਇਹਨਾਂ ਨੇ ਸਾਡੇ ਰੁਜ਼ਗਾਰ ਨੂੰ ਖਤਮ ਕਰਨ ਲਈ ਆਪਣਾ ਰਾਹ ਜਿਹੜਾ ਉਹ ਅਖਤਿਆਰ ਕੀਤਾ ਹੋਇਆ, ਜਿਸ ਦਾ ਅਸੀਂ ਡਟ ਕੇ ਵਿਰੋਧ ਕਰਨਾ, ਕਿਉਂਕਿ ਹੁਣ ਬਰਦਾਸ਼ਤ ਕਰਨਾ ਬਿਲਕੁਲ ਔਖਾ ਹੋ ਗਿਆ। ਸਾਡਾ ਵਾਧਾ ਵੀ ਮਿਲਣਾ ਚਾਹੀਦਾ, ਸਾਡਾ ਸਫਰੀ ਭੱਤਾ ਵੀ ਮਿਲਣਾ ਚਾਹੀਦਾ। ਇਸ ਤੋਂ ਇਲਾਵਾ ਅਸੀਂ ਹੋਰ ਵੀ ਮੰਗ ਕਰਦੇ ਹਾਂ ਕਿ ਕਿਸੇ ਵੀ ਸਾਡੇ ਮੁਲਾਜ਼ਮ ਦੀ, ਸਾਡੇ ਸਾਥੀ ਦੀ ਜੇ ਰਸਤੇ ਦੇ ਵਿੱਚ ਦੁਰਘਟਨਾ ਹੋ ਜਾਂਦੀ ਹੈ, ਪਹਿਲਾਂ ਵੀ ਤਿੰਨ ਚਾਰ ਸਾਥੀ ਸਾਡੇ ਜਾਨਾਂ ਗਵਾ ਚੁੱਕੇ ਆ, ਕਿ ਉਹਨਾਂ ਨੂੰ ਵੀ ਕੁਝ ਨਾ ਕੁਝ ਮਿਲਣਾ ਚਾਹੀਦਾ, ਲੇਕਿਨ ਸਰਕਾਰ ਕੁਝ ਨਹੀਂ ਦਿੰਦੀ। ਉਹਨਾਂ ਦੇ ਪਰਿਵਾਰ ਨੂੰ ਨੌਕਰੀ ਚਾਹੀਦੀ ਹੈ, ਨੌਕਰੀ ਨਹੀਂ ਦਿੰਦੀ। ਇਸ ਦੇ ਨਾਲ ਹੀ ਸਾਡਾ ਕੋਈ ਹੋਰ ਪ੍ਰੋਵੀਡੈਂਟ ਫੰਡ ਵਗੈਰਾ ਨਹੀਂ ਕੱਟਿਆ ਜਾਂਦਾ, ਕੋਈ ਪੀਐਫ ਨਹੀਂ ਕੱਟਿਆ ਜਾਂਦਾ। ਅਸੀਂ ਉਹ ਵੀ ਮੰਗ ਕਰਦੇ ਹਾਂ ਕਿ ਸਾਡੇ ਈਪੀਐਫ ਫੰਡ ਵੀ ਕੱਟਣਾ ਸ਼ੁਰੂ ਹੋਵੇ। ਸੋ ਮੈਂ ਚੈਨਲ ਦੇ ਮਾਧਿਅਮ ਰਾਹੀਂ ਆਪਣੀ ਆਵਾਜ਼ ਨੂੰ ਫਿਰ ਭੇਜਣਾ ਚਾਹੁੰਦਾ ਹਾਂ, ਮੈਸੇਜ ਨੂੰ ਫਿਰ ਭੇਜਣਾ ਚਾਹੁੰਦਾ ਕਿ ਅੱਜ ਅਸੀਂ ਉਹ ਸੋਸ਼ਲ EMPLOYEES ਜਾਂ ਸੋਸ਼ਲ ਕਾਮੇ ਜਾਂ B R C, I C, C D S ਨਹੀਂ ਰਹੇ ਜਿਹੜੇ ਹੁਣ ਤੱਕ ਬਰਦਾਸ਼ਤ ਕਰਦੇ ਰਹੇ। ਹੁਣ ਲੜਾਈ ਸਾਡੀ ਆਰ ਪਾਰ ਦੀ ਹੋਵੇਗੀ, ਜਾਂ ਕੁਝ ਨਾ ਕੁਝ ਖੱਟਿਆ ਜਾਵੇਗਾ ਤੇ ਜਾਂ ਕੋਈ ਅਜਿਹਾ ਇਹਨਾਂ ਨੂੰ ਮੈਸੇਜ ਪਹੁੰਚੇਗਾ ਕਿ ਅੱਗੇ ਤੋਂ ਕੋਈ ਵੀ ਸਾਡੀ ਨਵੀਂ ਭਰਤੀ ਹੁੰਦੀ ਹੈ ਜਾਂ ਸਾਡਾ ਕੋਈ ਪੰਜਾਬ ਦੇ ਵਿੱਚ ਸਾਥੀ ਹੈ, ਉਸ ਨਾਲ ਧੱਕਾ ਨਹੀਂ ਹੋਏਗਾ। ਧੰਨਵਾਦ।
ਸੱਤਾ ਵਿੱਚ ਆਉਣ ਤੋਂ ਪਹਿਲਾਂ।